ਥਾਣਾ ਗਿੱਦੜਬਾਹਾ ਦੀ ਪੁਲਿਸ ਨੇ ਲੀਲਾ ਰਾਇਲ ਰੈਸਟੋਰੈਂਟ ਕੋਲ ਬੰਦ ਪਈ ਫੈਕਟਰੀ ਵਿੱਚ ਕੁਝ ਸਮਾਨ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਅੱਜ ਦਿਨ ਸੋਮਵਾਰ, ਸਮਾਂ ਕਰੀਬ ਸ਼ਾਮ 7:15 ਥਾਣਾ ਗਿੱਦੜਬਾਹਾ ਵਿਖੇ ਗਿੱਦੜਬਾਹਾ ਦੇ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁਸਨਰ ਚੌਂਕ ਨੇੜੇ ਲੀਲਾ ਰਾਇਲ ਰੈਸਟੋਰੈਂਟ ਨੇੜੇ ਇੱਕ ਬੰਦ ਪਈ ਫੈਕਟਰੀ ਵਿੱਚੋਂ ਕੁਝ ਵਿਅਕਤੀਆਂ ਨੇ ਲੋਹੇ ਦੇ ਗਾਡਰ ਅਤੇ ਹੋਰ ਸਮਾਨ ਚੋਰੀ ਕਰ ਲਿਆ ਸੀ, ਜਿਨ੍ਹਾਂ ਨੂੰ ਥਾਣਾ ਗਿੱਦੜਬਾਹਾ ਦੀ ਪੁਲਿਸ ਨੇ ਕਾਬੂ ਕਰਕੇ ਉਨ੍ਹਾਂ ਕੋਲੋਂ ਚੋਰੀ ਕੀਤਾ ਸਮਾਨ ਵੀ ਬਰਾਮਦ ਕਰ ਲਿਆ ਹੈ।
ਦੀਪਕ ਗਰਗ ਉਰਫ ਆਸ਼ੂ ਗਰਗ ਵਾਸੀ ਮਲੋਟ ਦੀ ਇੱਕ ਫੈਕਟਰੀ ਆ, ਆਈਸ ਮਿੱਲ, ਜੋ ਲੀਲਾ ਰਾਇਲ ਰੈਸਟੋਰੈਂਟ ਗਿੱਦੜਬਾਹਾ ਦੇ ਸਾਹਮਣੇ ਆ। ਉਹਦੇ 9 ਤੇ 10 ਦੀ ਦਰਮਿਆਨੀ ਰਾਤ ਨੂੰ ਫੈਕਟਰੀ ਦੇ ਵਿੱਚੋਂ ਚੋਰੀ ਹੋ ਗਿਆ ਜੀ। ਕੁਝ ਸਮਾਨ, ਪੱਖੇ, ਲੋਹਾ ਦੇ ਗਾਡਰ, ਦਰਵਾਜ਼ੇ, ਫੈਕਟਰੀ ਦੀ ਮਸ਼ੀਨਰੀ, ਬਿਜਲੀ ਦਾ ਟਰਾਂਸਫਾਰਮਰ, ਬਿਜਲੀ ਸਪਲਾਈ ਦੀਆਂ ਤਾਰਾਂ, ਪੁਰਾਣੇ ਖੜੇ ਕਾਰ ਦਾ ਸਮਾਨ ਚੋਰੀ ਆਦਿ। ਜੋ ਉਹਨੂੰ ਪਤਾ ਲੱਗਾ ਦਿਨੇ ਪਤਾ ਕਰਨ ਤੇ ਵੀ ਜਿਹੜੀ ਮੇਰੀ ਇਹ ਚੋਰੀ ਆ, ਇਹ ਕੁਝ ਲੋਕਾਂ ਨੇ ਚੋਰੀ ਕੀਤੀ, ਜਿਹਦੇ ਵਿੱਚ ਉਹਨੇ ਆਇਡੈਂਟੀਫਾਈ ਕੀਤਾ ਗੁਰਚਰਨ ਸਿੰਘ ਪੁੱਤਰ ਵਾਸੀ ਹੁਸਨਰ, ਗੋਬਿੰਦਾ ਉਰਫ ਗੋਬਿੰਦਾ ਰਜਿੰਦਰ ਸਿੰਘ ਵਾਸੀ ਟਾਵਰ ਵਾਲੀ ਗਲੀ, ਇੱਕ ਬਲਕਰਨ ਸਿੰਘ ਪੁੱਤਰ ਗੁਰਮੇਲ ਸਿੰਘ, ਜਸਵਿੰਦਰ ਸਿੰਘ ਉਰਫ ਭੱਲਾ ਪੁੱਤਰ ਤਰਲੋਕ ਸਿੰਘ, ਜਿਨ੍ਹਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਐਸਐਚਓ ਪਰਮਜੀਤ ਸਿੰਘ ਗਿੱਦੜਬਾਹਾ ਵੱਲੋਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ। ਟੀਮਾਂ ਬਣਾਉਣ ਤੇ ਇਹਨਾਂ ਦੋਸ਼ੀਆਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੀ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਬਾਅਦ 'ਚ ਇਹਨਾਂ ਨੇ ਜਿਹੜੇ ਚੋਰੀ ਕੀਤਾ ਸਮਾਨ ਸੀ, ਜਿਹੜੇ ਲੋਹੇ ਦੇ ਗਾਡਰ ਵਗੈਰਾ, ਟਰਾਂਸਫਾਰਮਰ ਜਾਂ ਹੋਰ ਜਿਹੜਾ ਵੀ ਸਮਾਨ ਚੋਰੀ ਕੀਤਾ ਸੀ, ਇਹਨਾਂ ਤੋਂ ਰਿਕਵਰ ਕਰ ਲਿਆ। ਰਿਕਵਰ ਕਰਨ ਤੋਂ ਬਾਅਦ 'ਚ ਪੁੱਛਗਿੱਛ ਕੇ ਰਿਮਾਂਡ ਲਿਆ। ਰਿਮਾਂਡ ਤੋਂ ਬਾਅਦ 'ਚ ਇਹਨਾਂ ਨੇ ਆਪਦੇ ਪੰਜ ਸਾਥੀਆਂ ਬਾਰੇ ਹੋਰ ਦੱਸਿਆ, ਜਿਨ੍ਹਾਂ ਵਿੱਚ ਇੱਕ ਲੱਭੂ ਪੁੱਤਰ ਬਬਲਾ ਵਾਸੀ ਬੈਂਟਾਬਾਦ, ਇੱਕ ਹਰਪ੍ਰੀਤ ਉਰਫ ਗੂੰਗਾ ਤੇਜਾ ਬੈਂਟਾਬਾਦ, ਮਣੀ ਪੁੱਤਰ ਤੇਜਾ ਸਿੰਘ, ਇੱਕ ਸੋਨੀ ਪੁੱਤਰ ਸ਼ਿੰਗਾਰਾ ਸਿੰਘ। ਇਹਨਾਂ ਦੇ ਨਾਂ ਹੀ ਨੋਮੀਨੇਟ ਕਰ ਰਹੇ ਆ। ਇਹਨਾਂ ਵਿੱਚੋਂ ਹਰਪ੍ਰੀਤ ਸਿੰਘ ਉਰਫ ਗੂੰਗਾ, ਜਿਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰਕੇ ਜਿਹਦਾ ਰਿਮਾਂਡ ਹਾਸਲ ਕੀਤਾ, ਇਹ ਤੋਂ ਪੁੱਛਗਿੱਛ ਜਾਰੀ ਆ। ਬਾਕੀ ਜਿਹੜੇ ਚਾਰੇ ਦੋਸ਼ੀ ਆ, ਇਹਨਾਂ ਦੀ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ। ਅਗਲੀ ਪੁੱਛਗਿੱਛ ਬਾਕੀ ਦੋਸ਼ੀਆਂ ਨੂੰ ਅਰੈਸਟ ਪਾਉਣ ਤੋਂ ਪਤਾ ਲੱਗੂਗਾ ਕਿ ਹੋਰ ਇਹਨਾਂ ਚੋਰੀਆਂ ਕਿਹੜੀਆਂ ਕਿਹੜੀਆਂ ਕੀਤੀਆਂ।